ਆ ਦੇਖੋ, ਜਿਵੇਂ ਇਸ ਤਰ੍ਹਾਂ ਦੇ ਬੰਡਲਾਂ ਦੇ ਬੰਡਲ, ਪਾਰਸਲਾਂ ਦੇ ਪਾਰਸਲ ਆ ਰਹੇ ਹਨ। ਬਾਜ਼ਾਰ ਲੈਣ ਚਲੇ ਜਾਈਏ ਜੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ, ਆਪਣਾ ਰੇਟ ਕੀ ਹੈ ਜੀ? ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ ਰੁਪਏ ਮਾਰਕੀਟ ਦਾ ਵਾਹਵਾ ਰੇਟ ਹੈ ਭਾਜੀ।
ਸਾਢੇ ਅੱਠ ਸੌ ਰੁਪਏ। ਮਾਰਕੀਟ ਮਾਰਕੀਟ ਨੂੰ ਅੱਧੇ ਰੇਟਾਂ ਤੇ ਬਜਾਜੀ ਹੈ ਵੀਰ, ਜੋ ਮਰਜ਼ੀ ਲੈ ਜਾਓ, ਬਹੁਤ ਡਿਸਕਾਊਂਟ ਤੇ ਚੱਲਦੀਆਂ। ਇਸ ਤਰ੍ਹਾਂ ਦੇ ਵਰਕ ਦੁਪੱਟੇ ਦੇ ਨਾਲ ਸਾਢੇ ਤਿੰਨ ਸੌ ਰੁਪਏ ਦੀ ਰੇਂਜ।
ਸਾਢੇ
ਮਸਲੀਨ ਦੇ ਉੱਤੇ ਬਹੁਤ ਵੈਰਾਈਟੀ ਆ। ਆਹ ਦੇਖੋ, ਆਹ ਚੀਜ਼ਾਂ ਲੈਣੀਆਂ ਵਰਕ ਦੁਪੱਟੇ ਦੇ ਨਾਲ ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ। ਕਰੇਬ ਦੇ ਉੱਤੇ ਪੂਰੇ ਹੈਵੀ ਜਾਲ, ਪਿਓਰ ਚਨੌਨ ਦੇ ਦੁਪੱਟੇ।
ਬਿਲਕੁਲ ਜੀ
ਕਲਰ ਚਾਰਟ ਭਾਵੇਂ ਡਾਰਕ ਲੋ, ਭਾਵੇਂ ਲੋ ਲਾਈਟ, ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ। ਲੋਹੜੀ ਤੱਕ ਭਾਰੀ ਸੇਲ ਲੱਗੀ ਪਈ ਆ। ਭਾਵੇਂ ਤੁਸੀਂ ਪੱਗਾਂ ਲੈਣੀਆਂ, ਮਾਰਕੀਟ ਪਚਾਸੀ ਨੱਬੇ ਰੁਪਏ, ਆਪਣਾ ਰੇਟ ਸਿਰਫ ਪਚਵੰਜਾ ਰੁਪਏ।
ਜੀ। ਪਚਵੰਜਾ ਰੁਪਏ, ਪਚਵੰਜਾ ਰੁਪਏ।
ਛੇ ਛੇ ਮਹੀਨੇ ਦੀ ਗਾਰੰਟੀ ਹੈ ਜੀ, ਛੇ ਮਹੀਨੇ ਦੀ ਗਾਰੰਟੀ। ਪੱਗ 'ਚ ਡੱਬ ਪੈ ਗਿਆ, ਪੱਗ ਵਾਪਸ।
ਕਿਆ
ਕੁੜਤੇ ਪਜਾਮੇ ਲੈਣੇ ਆ ਹਜ਼ਾਰ ਰੁਪਏ ਦੇ ਤਿੰਨ।
ਜੀ।
ਗਰਮ ਕੁੜਤੇ ਪਜਾਮੇ ਹਜ਼ਾਰ ਰੁਪਏ ਦੇ ਤਿੰਨ।
ਹਜ਼ਾਰ ਰੁਪਏ ਦੇ
ਬਹੁਤ ਵੈਰਾਈਟੀ ਹੈ। ਦੁਪੱਟਾ ਜਿਹੜਾ ਬਾਜ਼ਾਰ ਦਾ ਵਿਕਦਾ ਹਾਬੇ ਤੋਂ ਢਾਈ ਸੌ ਦਾ, ਇੱਕ ਨਾ ਇੱਕ ਫ੍ਰੀ।
ਕਿਆ ਬਾਤ ਹੈ ਭਾਜੀ।
ਸੈਮੀ ਦਾ ਦੁਪੱਟਾ ਬਾਜ਼ਾਰ ਸੌ ਦਾ, ਇੱਕ ਨਾ ਇੱਕ ਫ੍ਰੀ। ਮੈਂ ਕਿਹਾ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਸਾਰੇ ਪੰਜਾਬ ਚ ਨੂੰ ਸਸਤਾ ਕੱਪੜਾ ਇੱਕੋ ਜਗ੍ਹਾ, SK textile Morinda, main Ludhiana highway, opposite Raj Mahal palace.
ਬਿਲਕੁਲ ਜੀ ਬਿਲਕੁਲ। ਬਹੁਤ ਹੀ ਵਾਜਬ ਰੇਟ ਦੇ ਨਾਲ ਐਸਕੇ ਟੈਕਸਟਾਈਲ ਦੇ ਵਿੱਚ ਇੱਥੇ ਤੁਸੀਂ ਆਪਣੇ ਪਸੰਦੀਦਾ ਘਰ ਦੀਆਂ ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਸੂਟ ਖਰੀਦ ਸਕਦੇ ਹੋ। ਸੋ ਤੁਹਾਨੂੰ ਦਿਖਾ ਦਿਖਾਵਾਂਗੇ, ਇੱਥੇ ਸਟਾਲਾਂ ਲੱਗੀਆਂ ਹੋਈਆਂ। ਆ ਦੇਖੋ ਜੀ, ਬਹੁਤ ਸੋਹਣੇ ਸੋਹਣੇ ਇਹ ਸੂਟ ਨੇ। ਸਾਢੇ ਤਿੰਨ ਸੌ ਰੁਪਏ ਦਾ ਸੂਟ ਤੁਸੀਂ ਦੇਖ ਲਓ, ਇਹ ਰੇਟ ਲੱਗਿਆ ਹੋਇਆ ਜੀ। ਤੇ ਇੱਧਰ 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 ਬੱਚਿਆਂ ਵਾਸਤੇ ਵੀ ਜੋ ਕੋਟੀਆਂ ਨੇ, ਇਹ ਬਹੁਤ ਸਸਤੇ ਰੇਟਾਂ ਦੇ, ਵਾਜਬ ਰੇਟਾਂ ਤੇ। ਇਹ ਪੂਰੇ ਇਲਾਕੇ ਦੇ ਵਿੱਚ ਇਹ ਬਹੁਤ ਸਸਤਾ ਹੈ ਇੱਥੇ ਟੈਕਸਟਾਈਲ ਦਾ ਇਹਨਾਂ ਦਾ ਜੋ ਸ਼ੋਰੂਮ ਹੈ ਇਹ। ਔਰ ਵੈਰਾਈਟੀ ਬਹੁਤ ਹੈ ਜੀ, ਵੈਰਾਈਟੀ ਆ ਦੇਖੋ, ਵੈਰਾਈਟੀ ਦੇਖੋ। ਇਹ ਸਾਢੇ ਚਾਰ ਸੌ ਰੁਪਏ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਇਹ ਗਰਮ ਪਸ਼ਮੀਨਾ ਸੂਟ ਹੈ ਜੀ। ਇਹ ਰੋਲੀ ਮੋਲੀ ਕ੍ਰੀਏਸ਼ਨ ਹੈ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਸੂਟ ਹੈ। ਤੁਹਾਨੂੰ ਅੱਜ ਸਾਰਾ ਕੁਝ ਦਿਖਾਵਾਂਗੇ ਜੀ ਤੁਹਾਨੂੰ ਆਪਣੇ lok kalam punjab ਤੇ, ਕਿਉਂਕਿ ਸ਼ੋਰੂਮ ਦੇ ਵਿੱਚ ਵੈਰਾਈਟੀ ਬਹੁਤ ਹੈ, ਨਵੇਂ ਬਹੁਤ ਜਰੀ ਵਾਲੇ ਸੂਟ। ਹਾਲਾਂਕਿ ਸਾਨੂੰ ਇੰਨੀ ਨੌਲੇਜ ਨਹੀਂ, ਤੇ ਅੱਜ ਅਸੀਂ ਵੀ ਇੱਥੇ ਸਬੱਬ ਬਣਿਆ ਨਵੀਂ ਕੋਈ ਸੂਟ ਪਰਿਵਾਰ ਵਾਸਤੇ ਲੈਣ ਵਾਸਤੇ, ਤੇ ਇੱਥੇ ਪਹੁੰਚੇ ਹਾਂ ਜੀ। ਤੇ ਆਹ ਦੇਖੋ, ਇੱਕ ਹੋਰ ਨਵੀਂ ਨਵੀਂ ਦੇ ਸਟਾਲ ਤੇ ਲੱਗੇ ਹੋਏ ਆ ਜੀ।
ਵੀਰ ਨਾਲ ਗੱਲ ਕਰਦੇ। ਭਾਜੀ, ਕਿਸ ਰੇਂਜ 'ਚ ਹੈ ਜੀ? ਛੇ ਸੌ ਰੁਪਏ। ਆ ਦੇਖੋ ਕਿੰਨਾ ਸੋਹਣਾ ਸੂਟ, ਔਰ ਜਿਹੜੇ ਜਿਹੜੇ ਮਾਰਕੀਟ ਦੇ ਵਿੱਚ ਤਕਰੀਬਨ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਦਾ ਸੂਟ ਮਾਰਕੀਟ ਤੋਂ ਲੈਂਦੇ ਆ, ਇਹ ਸਭ ਤੋਂ ਸਸਤੀ ਕੁਆਲਿਟੀ ਔਰ ਵਧੀਆ ਵਧੀਆ ਸੂਟ ਹੈ ਜੀ। ਇਹ ਦੇਖ ਸਕਦੇ ਹੋ, ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਛੇ ਸੌ ਰੁਪਏ ਦੇ ਵਿੱਚ ਇਹ ਦੇ ਰਹੇ ਆ ਤੇ ਵੈਰਾਈਟੀ ਬਹੁਤ ਹੈ, ਕਲਰ ਰੇਂਜ ਬਹੁਤ ਹੈ ਜੀ। ਸੋ ਅਗਲਾ ਸੈਕਸ਼ਨ ਜੀ, ਇਹ ਆਪਣੇ ਵਾਸਤੇ ਹੈ ਜੀ, ਇਹ ਪੱਗਾਂ ਦਾ ਸੈਕਸ਼ਨ ਹੈ। ਉਹ ਸਾਡੇ ਵੀਰ ਪੱਗਾਂ ਦਿੰਦੇ। ਪੱਗਾਂ ਬਹੁਤ ਸਸਤੇ ਰੇਟ 'ਚ, ਚਾਲੀ ਰੁਪਏ ਮੀਟਰ, ਤਕਰੀਬਨ ਪੰਤਾਲੀ ਰੁਪਏ ਮੀਟਰ। ਜਿਹੜੀ ਮਾਰਕੀਟ 'ਚ ਆਪਾਂ ਅੱਸੀ ਅੱਸੀ ਰੁਪਏ ਮੀਟਰ ਲੈਂਦੇ ਆ, ਇੱਥੇ ਚਾਲੀ ਤੇ ਪੰਤਾਲੀ ਵਧੀਆ ਕੁਆਲਿਟੀ ਦੀ ਪੱਗ ਹੈ। ਫੁੱਲ ਵੈਲ ਫੁੱਲ ਵੈਲ ਦੀ ਪੱਗ ਹੈ ਜਿਹੜੀ, ਉਹ ਇੱਥੇ ਚਾਲੀ ਤੋਂ ਪੰਤਾਲੀ ਰੁਪਏ ਮੀਟਰ ਇਹਨਾਂ ਨੇ ਇਹ- ਇਹਨਾਂ ਦੁਆਰਾ ਦੇਈ ਜਾਂਦੀ ਹੈ। ਬਹੁਤ ਕੁਆਲਿਟੀ ਬਹੁਤ ਬੈਸਟ ਹੈ, ਮੈਂ ਦੇਖੀ ਕੁਆਲਿਟੀ ਦੇਖੋ ਜੀ, ਕਲਰ ਬਹੁਤ ਬੈਸਟ ਹੈ। ਅੱਜ ਕੱਲ੍ਹ ਅੱਜ ਕੱਲ੍ਹ ਇਹਨਾਂ ਚੀਜ਼ਾਂ ਦਾ ਟ੍ਰੈਂਡ ਬਹੁਤ ਹੈ। ਆਹ ਆਹ ਕਲਰ ਦਾ ਬੜਾ ਟ੍ਰੈਂਡ ਹੈ ਜੀ, ਜਿੱਦਾਂ ਆਹ ਦੇਖੋ, ਇਹ ਕਲਰ ਇਹ ਕਲਰ ਬੜਾ ਚੱਲਦਾ ਹੈ। ਇਹ ਪੱਗਾਂ ਦੀ ਰੇਂਜ ਬਹੁਤ ਹੈ ਔਰ ਕਲਰ ਰੇਂਜ ਬਹੁਤ ਵਧੀਆ ਹੈ ਇਹਨਾਂ ਦੀ। SK TEXTILE. ਵੀਰ, ਕੀ ਰੇਂਜ, ਕਿਸ ਰੇਂਜ 'ਚ ਪੈਂਦੀ ਹੈ ਜੀ ਪੱਗ ਇਹ ਆਪਣੀ? ਪਚਵੰਜਾ। ਤੇ ਇਸ ਤੋਂ ਘੱਟ ਰੇਂਜ ਵੀ ਹੈਗੀ ਹੈ? ਉਹ ਕਿੰਨੇ ਕੁ ਤੇ ਸਟਾਰਟ ਹੋ ਜਾਂਦੀ ਹੈ ਸਟਾਰਟ? ਪੈਂਤੀ ਰੁਪਏ ਤੇ ਸਟਾਰਟ, ਪੈਂਤੀ ਰੁਪਏ ਤੇ ਸਟਾਰਟ ਹੈ ਜੀ ਪੱਗ ਜਿਹੜੀ ਪੈਂਤੀ ਰੁਪਏ ਮੀਟਰ। ਕਿਤੇ ਮੈਂ ਕਹਿੰਦਾ ਪੂਰੇ ਪੰਜਾਬ 'ਚ ਪੈਂਤੀ ਰੁਪਏ ਮੀਟਰ ਪੱਗ ਮਿਲਦੀ ਨਹੀਂ ਹੈ, ਪਰ ਇੱਥੇ ਐਸਕੇ ਟੈਕਸਟਾਈਲ ਤੇ ਦੇਖ ਲਓ, ਪੈਂਤੀ ਰੁਪਏ ਤੇ ਸਟਾਰਟ ਹੈ। ਮਤਲਬ ਉਹ ਕੁਆਲਿਟੀ ਦੇ ਹਿਸਾਬ ਨਾਲ ਹੈ, ਕਲਰ ਰੇਂਜ ਦੇ ਹਿਸਾਬ ਨਾਲ ਹੈ, ਕਿਆ ਵੈਰਾਈਟੀ ਹੈ ਉਹਦੇ ਹਿਸਾਬ ਨਾਲ ਪਚਵੰਜਾ ਰੁਪਏ ਮੀਟਰ ਦੱਸ ਰਹੇ। ਪਚਵੰਜਾ ਰੁਪਏ ਮੀਟਰ ਵੀ ਬਹੁਤ ਸਸਤੀ ਆ, ਵਾਜਬ ਰੇਟ ਹੈ, ਹਾਲਾਂਕਿ ਮਿਲਦੀ ਨਹੀਂ ਹੈ। ਮੈਂ ਖੁਦ ਮੈਂ ਆਪਣੇ ਸ਼ਹਿਰ ਕੁਰਾਲੀ ਵਿੱਚ ਵੀ ਪਤਾ ਕਰਿਆ, ਨਹੀਂ ਮਿਲਦੀ, ਕੋਈ ਦਿੰਦਾ ਹੀ ਨਹੀਂ ਹੈ। ਪਰ ਹਾਂਜੀ ਹਾਂ, ਛੇ ਮਹੀਨੇ ਗਾਰੰਟੀ ਹੈ ਇਸ ਚੀਜ਼ ਦੀ। ਇੱਕ ਹੋਰ ਚੀਜ਼ ਹੈ ਜੀ, ਗਾਰੰਟੀ ਕਲਰ ਦੀ ਬਹੁਤ ਵੱਡੀ ਗੱਲ ਹੈ ਇੰਨੇ ਸਸਤੇ ਰੇਂਜ ਵਿੱਚ ਅ, ਇੱਕ ਘੱਟ ਰੇਟ ਔਰ ਗਾਰੰਟੀ ਦੇਣਾ। ਸੋ ਤੁਹਾਨੂੰ ਹੋਰ ਅੱਗੇ ਵੀ ਦਿਖਾਵਾਂਗੇ। ਦੇਖੋ ਕਲਰ ਰੇਂਜ ਕਿੰਨੀ ਹੈ। ਉਹ ਦੇਖੋ ਉਹ ਦੇਖੋ, ਤੁਹਾਨੂੰ ਕਲਰ ਰੇਂਜ ਦਿਖਾ ਰਹੇ ਹਾਂ। ਬਹੁਤ ਵਧੀਆ ਪਿਆਰੇ ਪਿਆਰੇ ਕਲਰ। ਉਹ ਐਦਾਂ ਨਹੀਂ ਹੈ ਵੀ ਹਾਂ ਵੀ ਪੁਰਾਣੇ ਕਲਰ ਵੀ, ਅੱਜ ਕੱਲ੍ਹ ਜਿਹੜੇ ਜਿਹੜੇ ਨਵੇਂ ਟ੍ਰੈਂਡਿੰਗ 'ਚ ਕਲਰ ਆ ਰਹੇ ਆ, ਉਹ ਕਲਰ ਰੇਂਜ ਵੀ ਬਹੁਤ ਸਸਤੇ ਰੇਟ 'ਚ ਇੱਥੇ ਮਿਲਦੀ ਹੈ ਐਸਕੇ ਟੈਕਸਟਾਈਲ 'ਚ। ਇੱਕ ਭਾਜੀ ਵੀਡੀਓ 'ਚ ਦੇਖਿਆ ਸੀਗਾ, ਇੱਕ ਪੀਸਾਂ ਦੇ ਹਿਸਾਬ ਨਾਲ ਵੀ ਰੇਟ ਬਣ ਜਾਂਦਾ, ਜਿੱਦਾਂ ਹੁਣ ਘੱਟ ਪੰਜ ਮੀਟਰ। ਅੱਛਾ ਜੀ, ਇਹ ਮਤਲਬ ਉਹਨਾਂ 'ਚ ਥੋੜੇ ਜਿਹੜੇ ਬਚ ਗਏ ਹੁੰਦੇ ਪੀਸ, ਉਹਨਾਂ ਦੇ ਹਿਸਾਬ ਨਾਲ। ਠੀਕ ਹੈ, ਠੀਕ ਹੈ ਜੀ। ਸੋ ਇਸ ਵਕਤ ਜੋ ਐਸਕੇ ਟੈਕਸਟਾਈਲ ਹੈ ਜੋੜੋ, ਉੱਥੇ ਭਾਰੀ ਸੇਲ। ਸਾਰਿਆਂ ਨੂੰ ਕਹਿਣਾ ਸੁਣੋ ਸੁਣੋ ਸੁਣੋ, ਐਸਕੇ ਟੈਕਸਟਾਈਲ ਮੋਰਿੰਡਾ ਰੋਡ ਤੇ ਤੇ ਸ਼ਹਿਰ ਵਾਲੇ ਵਾਸਤੇ ਸੂਟਾਂ ਦੇ ਵਿੱਚ ਚਾਦਰਾਂ, ਬੈੱਡ ਸ਼ੀਟਾਂ ਦੇ ਨਾਲ ਰਜਾਈਆਂ ਦੇ ਕਵਰ ਤੇ ਬੈੱਡ ਸ਼ੀਟਾਂ ਤੇ ਗਰਮ ਬੈੱਡ ਸ਼ੀਟਾਂ। ਸਭ ਤੋਂ ਜ਼ਿਆਦਾ ਵੱਡੀ ਗੱਲ ਆਫਰ ਦੀ ਗੱਲ ਸੀਗੀ ਜੀ ਪੰਜ ਸੌ ਦੀਆਂ ਤਿੰਨ। ਅਸੀਂ ਆ ਕੇ ਚੈੱਕ ਕੀਤਾ, ਪੰਜ ਸੌ ਦੀਆਂ ਤਿੰਨ ਹੀ ਮਿਲਦੀਆਂ। ਤੇ ਇਸ ਦੇ ਨਾਲ ਹੀ ਸਾਡੇ ਨਾਲ ਨੇ ਅ, ਸਾਡੇ ਵੀਰ ਜਿਨ੍ਹਾਂ ਵੱਲੋਂ ਸੇਲ ਆਈ ਹੈ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਭਾਜੀ, ਬੜਾ ਧੂਮ ਮਚਾਈ ਹੋਈ ਹੈ ਐਸਕੇ ਟੈਕਸਟਾਈਲ ਨੇ।
ਵੀਰ ਜੀ, ਹੋਲਸੇਲ ਰੇਟਾਂ ਦਾ ਕੱਪੜਾ ਮਿਲਦਾ ਸਾਰਾ ਹੀ ਆ। ਦੇਖੋ, ਜਿਵੇਂ ਇਸ ਤਰ੍ਹਾਂ ਦੇ ਬੰਡਲਾਂ ਦੇ ਬੰਡਲ, ਪਾਰਸਲਾਂ ਦੇ ਪਾਰਸਲ ਆ ਰਹੇ ਹਨ। ਆ ਦੇਖੋ, ਜਿਵੇਂ ਆਹ ਗਰਮ ਸੂਟ ਆ ਜੀ, ਬਾਜ਼ਾਰ ਲੈਣ ਚਲੇ ਜਾਈਏ ਜੀ ਪੰਦਰਾਂ ਸੌ ਸੋਲਾਂ ਸੌ ਰੁਪਏ ਦਾ, ਆਪਣਾ ਰੇਟ ਕੀ ਹੈ ਜੀ?
ਹਾਂਜੀ ਹਾਂਜੀ ਹੂੰ
ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ ਰੁਪਏ ਮਾਰਕੀਟ ਦਾ ਵਾਹਵਾ ਰੇਟ ਹੈ ਭਾਜੀ।
ਸਾਢੇ ਅੱਠ ਸੌ ਰੁਪਏ ਮਾਰਕੀਟ ਨੂੰ ਮਾਰਕੀਟ ਨੂੰ ਅੱਧੇ ਰੇਟਾਂ ਤੇ ਬਜਾਜੀ ਹੈ ਵੀਰ, ਜੋ ਮਰਜ਼ੀ ਲੈ ਜਾਓ, ਬਹੁਤ ਡਿਸਕਾਊਂਟ ਤੇ ਚੱਲਦੀਆਂ। ਆ ਲਓ, ਇਸ ਤਰ੍ਹਾਂ ਦੇ ਵਰਕ ਦੁਪੱਟੇ ਦੇ ਨਾਲ ਸਾਢੇ ਤਿੰਨ ਸੌ ਰੁਪਏ ਦੀ ਰੇਂਜ।
ਸਾਢੇ ਤਿੰਨ ਸੌ।
ਮਸਲੀਨ ਦੇ ਉੱਤੇ ਬਹੁਤ ਵੈਰਾਈਟੀ ਆ। ਆਹ ਦੇਖੋ, ਆਹ ਚੀਜ਼ਾਂ ਲੈਣੀਆਂ ਵਰਕ ਦੁਪੱਟੇ ਦੇ ਨਾਲ ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ, ਕਰੇਬ ਦੇ ਉੱਤੇ ਪੂਰੇ ਹੈਵੀ ਜਾਲ, ਪਿਓਰ ਚਨੌਨ ਦੇ ਦੁਪੱਟੇ।
ਬਿਲਕੁਲ ਜੀ।
ਕਲਰ ਚਾਰਟ ਭਾਵੇਂ ਡਾਰਕ ਲਓ, ਭਾਵੇਂ ਲਓ ਲਾਈਟ, ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਲੋਹੜੀ ਤੱਕ ਭਾਰੀ ਸੇਲ ਲੱਗੀ ਪਈ ਆ। ਭਾਵੇਂ ਤੁਸੀਂ ਪੱਗਾਂ ਲੈਣੀਆਂ, ਮਾਰਕੀਟ ਪਚਾਸੀ ਨੱਬੇ ਰੁਪਏ, ਆਪਣਾ ਰੇਟ ਸਿਰਫ ਪਚਵੰਜਾ ਰੁਪਏ।
ਜੀ। ਪਚਵੰਜਾ ਰੁਪਏ, ਪਚਵੰਜਾ ਰੁਪਏ।
ਛੇ ਛੇ ਮਹੀਨੇ ਦੀ ਗਾਰੰਟੀ ਹੈ ਜੀ, ਛੇ ਮਹੀਨੇ ਦੀ ਗਾਰੰਟੀ। ਪੱਗ 'ਚ ਡੱਬ ਪੈ ਗਿਆ, ਪੱਗ ਵਾਪਸ।
ਕਿਆ ਬਾਤ!
ਕੁੜਤੇ ਪਜਾਮੇ ਲੈਣੇ ਆ ਹਜ਼ਾਰ ਰੁਪਏ ਦੇ ਤਿੰਨ, ਗਰਮ ਕੁੜਤੇ ਪਜਾਮੇ ਹਜ਼ਾਰ ਰੁਪਏ ਦੇ ਤਿੰਨ।
ਹਾਂਜੀ। ਹਜ਼ਾਰ ਰੁਪਏ ਦੇ ਤਿੰਨ।
ਬਹੁਤ ਵੈਰਾਈਟੀ ਆ। ਦੁਪੱਟਾ ਜਿਹੜਾ ਬਾਜ਼ਾਰ 'ਚ ਵਿਕਦਾ ਹਾਪੇ ਤੋਂ ਢਾਈ ਸੌ ਦਾ, ਇੱਕ ਨਾ ਇੱਕ ਫ੍ਰੀ।
ਕਿਆ ਬਾਤ ਹੈ ਭਾਜੀ!
ਸੈਮੀ ਦਾ ਦੁਪੱਟਾ ਬਾਜ਼ਾਰ ਸੌ ਦਾ, ਇੱਕ ਨਾ ਇੱਕ ਫ੍ਰੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਡਿਸਕਾਊਂਟ ਤੇ ਚੱਲਦੀਆਂ ਬਹੁਤ ਆਈਟਮਾਂ, ਜਿਵੇਂ ਕੰਬਲ ਬਾਜ਼ਾਰ ਮਿਲਣੇ ਵਾਲਾ ਸਾਢੇ ਤਿੰਨ ਸੌ ਦਾ ਮਿਲਦਾ, ਆਪਣੇ ਕੋਲ ਇੱਕ ਸੌ ਅੱਸੀ ਰੁਪਏ ਦਾ ਜੀ ਵਿਦ ਬੈਗ।
ਅੰਬਾਲਾ ਜਾਣਾ ਬੰਦ ਕਰ ਦੋਗੇ ਜੀ?
ਮੈਂ ਕਿਹਾ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਸਾਰੇ ਪੰਜਾਬ ਚ ਨੂੰ ਸਸਤਾ ਕੱਪੜਾ ਇੱਕੋ ਜਗ੍ਹਾ, SK textile Morinda, main Ludhiana highway, opposite Raj Mahal palace.
ਤੁਹਾਨੂੰ ਨੇ ਬਹੁਤ ਸੇਲ, ਭਾਰੀ ਸੇਲ ਲਾਈ ਹੋਈ ਹੈ ਜੀ।
ਆਹ ਦੇਖੋ, ਇਦਾਂ ਦੇ ਹੈਂਡ ਵਰਕ ਵਾਲੇ ਸੂਟ ਦੇਖੋ, ਡੰਮੀਆਂ ਲੱਗੀਆਂ ਹੋਈਆਂ ਸਾਰੇ।
ਇਹ ਇਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਹੈ, ਜਿਹਦੇ ਨਾਲ ਤੁਸੀਂ, ਮੈਂ ਕਹਿੰਦਾ ਵੀ ਘਰ।
ਦੇਖੋ ਜੀ, ਦਲੀਚਾ, ਦਲੀਚਾ ਬਾਜ਼ਾਰ ਸਾਢੇ ਪੰਜ ਸੌ ਦਾ ਇੱਕ ਮਿਲਦਾ ਹੈ।
ਹਾਂਜੀ ਹਾਂ ਹਾਂਜੀ ਹਾਂਜੀ।
ਆਪਾਂ ਨੇ ਸਾਢੇ ਪੰਜ ਸੌ ਚ ਦੋ ਦੇਣੇ ਆ ਜੀ, ਇੱਕ ਨਾ ਇੱਕ ਫ੍ਰੀ।
ਕਿਆ ਬਾਤ ਹੈ, ਸਾਢੇ ਪੰਜ ਸੌ ਚ ਦੋ।
ਦੋ ਸੌ ਪਝੱਤਰ ਰੁਪਏ ਦਾ। ਗਰਮ ਰਜਾਈ ਲੈਣੀ ਆ ਸਾਢੇ ਛੇ ਸੌ ਰੁਪਏ ਦੀ, ਡਬਲ ਬੈੱਡ ਦੀ ਲੈਣੀ ਆ ਹਜ਼ਾਰ ਰੁਪਏ ਦੀ।
ਕਿਆ ਬਾਤ!
ਸਾਰੀ ਵੈਰਾਈਟੀ ਆ। ਬੈੱਡ ਸ਼ੀਟ ਲੈਣੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਬਹੁਤ ਵੈਰਾਈਟੀ। ਇੱਕ ਵਾਰ ਤੁਸੀਂ ਗੇੜਾ ਮਾਰ ਕੇ ਬਹੁਤ ਬਹੁਤ ਵੈਰਾਈਟੀ।
ਆ ਇੱਕ ਚੀਜ਼ ਹੋਰ ਹੈ, ਲ- ਲੋਕੀ ਕਹਿੰਦੇ ਨਾ ਕਈ ਵੀ ਹਾਂ, ਵੀਡੀਓ 'ਚ ਤਾਂ ਕੁਝ ਹੋਰ ਹੈ ਜੀ, ਜਦੋਂ ਗਏ ਮਿਲਿਆ ਨਹੀਂ, ਪਰ ਮੈਂ ਖੁਦ ਦੇਖਿਆ ਜੀ, ਪੰਜ ਸੌ ਦੇ ਤਿੰਨ ਤੁਸੀਂ ਗਰਮ ਆਹ ਜਿਹੜੀ ਬੈੱਡ ਸ਼ੀਟਾਂ ਔਰ ਹੈ।
ਬਿਲਕੁਲ ਬਿਲਕੁਲ ਵੀਰ ਜੀ, ਸੱਚਾਈ ਆ, ਕੋਈ ਝੂਠ ਬੋਲ ਕੇ ਫਰੋਡ ਵਾਲਾ ਕੰਮ ਨਹੀਂ ਹੈਗਾ ਵੀ ਦਿਖਾਇਆ ਕੁਝ ਹੋਰ, ਦਿੱਤਾ ਕੁਝ ਹੋਰ।
ਬਿਲਕੁਲ ਜੀ,
ਜਿਹੜੀ ਚੀਜ਼ ਦਿਖਾਤੀ, ਭਾਵੇਂ ਟਰੱਕ ਭਰ ਕੇ ਲੈ ਜਾਓ, ਐਦਾਂ ਨਹੀਂ ਕੋਈ ਵੀ, ਜੋ ਮਰਜ਼ੀ ਲੈ ਜਾਓ।
ਬਿਲਕੁਲ।
ਅੱਜ ਮੈਂ ਦਲੀਚਾ ਤੁਹਾਨੂੰ ਦੋ ਸੌ ਪਝੱਤਰ ਦਾ ਕਿਹਾ, ਭਾਵੇਂ ਜਿੰਨਾ ਮਰਜ਼ੀ ਲੈ ਜਾਓ, ਕੋਈ ਦਿੱਕਤ ਨਹੀਂ। ਬਹੁਤ ਫੁੱਲ ਬੜਾ ਫੁੱਲ ਕੁਆਂਟੀਟੀ ਆ ਤਾਂ ਉਰੇ ਮਸ਼ਹੂਰੀ ਆ ਗਡਾਊਨ ਦਾ ਵੀਰ ਜੀ, ਬੜੇ ਅਲੱਗ ਹੁੰਦੇ ਆ ਪਿੱਛੇ ਕੋਲ ਗਡਾਊਨ ਹੈ, ਗਡਾਊਨ ਆ ਬਹੁਤ।
ਸਟਾਕ ਦੀ ਕੋਈ ਪ੍ਰੋਬਲਮ ਨਹੀਂ। ਹਾਂ, ਬਿਲਕੁਲ ਜੀ, ਬਿਲਕੁਲ। ਹਰ ਇੱਕ
ਇੱਕ ਵਾਰ ਵੀਰ ਜੀ ਨੀਚੇ ਤੋਂ ਲੈ ਕੇ ਉੱਪਰ ਤੱਕ ਨਿਗਾਹ ਮਾਰ ਕੇ ਲੈ ਕੇ ਆਓ, ਕਿੰਨਾ ਰਸ਼ ਲੱਗਿਆ ਪਿਆ।
ਬਿਲਕੁਲ ਬਿਲਕੁਲ ਜੀ। ਆ ਆ- ਸਾਡੇ ਵੀਰ ਨੇ ਦੱਸਿਆ, ਦੇਖੋ ਬਾਕੀ ਅਸਲੀਅਤ ਹੈ, ਰਸ਼ ਬਹੁਤ ਹੈ ਤੇ ਜੋ ਵੀਡੀਓ ਦੇ ਵਿੱਚ ਇਹ ਚੀਜ਼ ਦਿਖਾਉਂਦੇ ਆ ਉਹ ਹੈ, ਅਸਲੀਅਤ ਦੇ ਵਿੱਚ ਉਹ ਚੀਜ਼ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਰਸ਼ ਕਿੰਨਾ ਤੇ ਆਹ ਚੀਜ਼ ਦੇਖੋ ਤੇ ਇਹਦੇ ਨਾਲ ਇਹ ਤੁਹਾਨੂੰ ਸਸਤੀ ਵੈਰਾਈਟੀ, ਜੋ ਸਸਤੇ ਸੂਟ ਔਰ ਵਧੀਆ ਕੁਆਲਿਟੀ, ਐਸਕੇ ਟੈਕਸਟਾਈਲ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੇ ਲੋਹੜੀ ਦੇ ਮੌਕੇ ਇਹਨਾਂ ਵੱਲੋਂ ਪੂਰੀ ਆਫਰ ਲਗਾਈ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਕਈਆਂ ਨੇ ਘਰ ਦੇ ਅਹ, ਦਾਜ ਵਰੀ ਦੀਆਂ ਚੀਜ਼ਾਂ ਲੈਣੀਆਂ ਹੁੰਦੀਆਂ, ਉਹਨਾਂ ਵਾਸਤੇ ਖਾਸ ਪ੍ਰਬੰਧ ਕਰਿਆ ਜਾਂਦਾ ਹੈ। ਅਹ, ਅੰਦਰ ਜਾ ਕੇ ਇਹਨਾਂ ਨੇ ਹੋਰ ਵੈਰਾਈਟੀ ਕੁਝ ਵੱਖਰੀ, ਕਿਉਂਕਿ ਉਹ ਸੇਲ ਤੋਂ ਥੋੜ੍ਹਾ ਰੇਟ ਹੈ ਉਹਨਾਂ ਦਾ ਹੈਵੀ ਹੁੰਦਾ ਹੈ, ਚੀਜ਼ਾਂ ਪੰਜ ਪੰਜ ਸੱਤ ਸੱਤ ਹਜ਼ਾਰ ਦੀ, ਪਰ ਉਹ ਵੀ ਇਹਨਾਂ ਕੋਲ ਹੈਗੀਆਂ ਜੀ। ਤੇ ਇੱਕ ਚੀਜ਼ ਹੋਰ ਹੈ, ਦੇਖੋ ਤੁਸੀਂ ਕਿ ਕਸਟਮਰ ਬਹੁਤ, ਕਸਟਮਰ ਦੀ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਇਹਨਾਂ ਵੱਲੋਂ ਹਰ ਇੱਕ ਕਸਟਮਰ ਨੂੰ ਸੈਟੀਸਫਾਈ ਕਰਿਆ ਜਾਂਦਾ ਹੈ। ਐਦਾਂ ਕੋਈ ਪ੍ਰੋਬਲਮ ਨਹੀਂ। ਸਟਾਫ ਬਹੁਤ ਰੱਖਿਆ ਹੋਇਆ ਹੈ, ਦੇਖੋ ਹਰ ਇੱਕ ਨੂੰ ਡੀਲ ਕਰਿਆ ਜਾ ਰਿਹਾ ਹੈ। ਕੋਈ ਐਦਾਂ ਦੀ ਕੋਈ ਗੱਲਬਾਤ ਨਹੀਂ। ਤੁਸੀਂ ਆਓ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਐਸਕੇ ਟੈਕਸਟਾਈਲ। ਸੋ ਵੀਡੀਓ ਦਾ ਅਸੀਂ ਅੰਤ ਕਰਾਂਗੇ ਕਿਉਂਕਿ ਲੰਬੀ ਹੋ ਗਈ ਵੀਡੀਓ। ਤੇ ਦਿਖਾਉਣ ਦਾ ਕਾਰਨ ਇਹ ਸੀ ਕਿਉਂਕਿ ਕੱਪੜਾ ਦੇ ਵਿੱਚ ਟੈਗ ਨਹੀਂ ਕੋਈ ਰੇਟ ਦਾ, ਪਰ ਮੋਰਿੰਡਾ ਰੋਡ ਤੇ ਜੋ ਐਸਕੇ ਟੈਕਸਟਾਈਲ ਹੈ, ਇਹਨਾਂ ਵੱਲੋਂ ਬਹੁਤ ਸਸਤਾ ਰੇਟ ਹੈ ਔਰ ਟਿਕਾਊ ਹੈ। ਪੱਗਾਂ ਤੇ ਪੂਰੀ ਸੇਲ ਹੈ। ਪੱਗਾਂ ਪਚਵੰਜਾ ਰੁਪਏ ਮੀਟਰ ਵਿਦ ਗਾਰੰਟੀ। ਨਹੀਂ ਦਿੰਦੇ ਕੋਈ। ਆਪਾਂ ਕਹਿੰਦੇ ਆ ਨੀਲਾ ਘੋੜਾ, ਹੋਰ ਕਈ ਬ੍ਰਾਂਡ ਹੈ ਫੁੱਲ ਵੈਲ ਦੀ ਪੱਗ ਦੇ ਵਿੱਚ, ਪਰ ਇਹਨਾਂ ਵੱਲੋਂ ਵਧੀਆ ਕੁਆਲਿਟੀ ਵਿਦ ਗਾਰੰਟੀ ਪਚਵੰਜਾ ਰੁਪਏ ਮੀਟਰ, ਪੈਂਤੀ ਰੁਪਏ ਮੀਟਰ ਤੋਂ ਸਟਾਰਟ ਹੈ। ਸੋ ਕੁੜਤੇ ਪਜਾਮੇ ਤੇ ਭਾਰੀ ਸੇਲ ਹੈ, ਜਰੂਰ ਵਿਜ਼ਿਟ ਕਰੋ। ਧੰਨਵਾਦ। ਮੈਂ ਕੁਰਾਨ ਸੇਵਕ ਸਿੰਘ।